ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਬਹੁਤ ਹੀ ਇੰਟਰਸਟਿੰਗ ਚੀਜ਼ ਦੱਸਣ ਜਾ ਰਿਹਾ। ਆਹ ਦੇਖੋ ਮੇਰੇ budgies। ਅੱਜ ਤੋਂ 3 ਸਾਲ ਪਹਿਲਾਂ ਮੈਂ ਦੋ budgies ਸਿਰਫ ਛੋਟੇ ਜਿਹੇ ਕੇਜ ਵਿੱਚ ਲਿਆਂਦੇ ਸੀ ਤੇ ਹੁਣ ਇਹਨਾਂ ਦਾ ਕਾਊਂਟ 7 ਹੋ ਚੁੱਕੇ ਆ। ਤੇ ਮੈਨੂੰ ਬਹੁਤ ਫੀਲ ਹੁੰਦਾ ਸੀ ਤੇ ਛੋਟੇ ਪਿੰਜਰੇ ਵਿੱਚ 7 budgies ਕਿੱਦਾਂ ਰਹਿੰਦੇ ਪਏ ਨੇ। ਫਿਰ ਥੋੜਾ ਪਲਾਨ ਕਰਕੇ ਅਸੀਂ ਇਹਨਾਂ ਨੂੰ ਪੂਰਾ ਰੂਮ ਹੀ ਦੇ ਦਿੱਤਾ ਤਾਂ ਕਿ ਇਹ ਪੂਰਾ ਉੱਡ ਸਕਣ, ਪੂਰਾ ਇੰਜੋਏ ਕਰ ਸਕਣ। ਮੇਰੀ ਰੋਜ਼ ਦੀ ਈਵਨਿੰਗ ਰੂਟੀਨ ਇਹ ਹੈ ਕਿ ਸ਼ਾਮੀ ਆ ਕੇ ਇਹਨਾਂ ਦਾ ਦਾਣਾ ਬਦਲ ਦੇਣਾ, ਇਹਨਾਂ ਦਾ ਪਾਣੀ ਬਦਲ ਦੇਣਾ ਤੇ ਥੋੜਾ ਜਿਹਾ ਇਹਨਾਂ ਨਾਲ ਮਸਤੀ ਕਰਨੀ ਹੈ ਤਾਂ ਕਿ ਇਹਨਾਂ ਦਾ ਵੀ ਮੂਡ ਫਰੈਸ਼ ਹੋ ਜੇ ਤੇ ਮੇਰਾ ਵੀ ਫਰੈਸ਼ ਹੋ ਜੇ। ਚਲੋ ਆਜੋ ਅੰਦਰ ਤੇ ਦਾਣਾ ਪਾਣੀ ਇਹਨਾਂ ਦਾ ਬਦਲਦੇ ਆ ਤੇ ਥੋੜਾ ਜਿਹਾ ਖੇਡਦੇ ਇਹਨਾਂ ਨਾਲ। ਆਜੋ ਆਜੋ। ਆ ਵੇਖੋ ਜੀ, ਇਹ ਹੈਗਾ ਪੰਜਾਬੀਆਂ ਦਾ ਜੁਗਾੜ। ਆਪਾਂ ਇੱਕ ਪਿੰਜਰੇ ਵਿੱਚ ਦੋ ਬੂਹੇ ਲਾਤੇ ਆ ਕਿਉਂਕਿ ਜਦ ਆਪਾਂ ਇੱਕ ਬੂਹਾ ਖੋਲਣਾ ਤੇ ਥੋੜਾ ਡਰ ਹੁੰਦਾ ਹੈ ਕਿ ਚਿੜੀ ਬਾਹਰ ਨਾ ਆ ਜੇ, ਤੇ ਇਸ ਕਰਕੇ ਜਦੋਂ ਆਪਾਂ ਇੱਕ ਬੂਹਾ ਖੋਲਣਾ, ਇਹ ਬੂਹਾ ਬੰਦ ਕਰ ਲਾਂਗੇ ਹੁਣ ਤਾਂ ਕਿ ਕੋਈ ਚਿੜੀ ਬਾਹਰ ਨਾ ਨਿਕਲ ਸਕੇ। ਤੇ ਹੁਣ ਅੰਦਰਲਾ ਬੂਹਾ ਖੋਲ ਕੇ, ਚਲੋ ਜੀ, ਆਹ ਦੇਖੋ ਸਾਡਾ ਚਿੜੀਆ ਦਾ ਕੇਜ। ਹੁਣ ਆਪਾਂ ਅੰਦਰ ਆ ਗਏ ਆ। ਆਹ ਦੇਖੋ, ਇਸ ਵਿੱਚ ਤਾਰਾਂ ਲਾਈਆਂ ਹੋਈਆਂ ਕਿ ਇਹ ਆਰਾਮ ਨਾਲ ਬੈਠ ਸਕਣ। ਇਸ ਵਿੱਚ ਕੁਝ ਪਲਾਂਟਸ ਲਗਾਏ ਨੇ, ਇਸ ਦੇ ਬਾਹਰ ਕੁਝ ਪਲਾਂਟਸ ਲਗਾਏ ਨੇ ਤਾਂ ਕਿ ਉਧਰੋਂ ਜਦ ਧੁੱਪ ਆਉਂਦੀ ਹੈ ਤੇ ਇਹਨਾਂ ਤੇ ਜ਼ਿਆਦਾ ਧੁੱਪ ਨਾ ਪਵੇ। ਉੱਤੇ ਫਾਈਬਰ ਦੀ ਸ਼ੀਟ ਲੱਗੀ ਹੋਈ ਹੈ ਤਾਂ ਜੋ ਧੁੱਪ ਦਾ ਜ਼ਿਆਦਾ ਟੈਂਪਰੇਚਰ ਨਾ ਵਧੇ। ਇਸ ਵਿੱਚ ਥੋੜਾ ਆਪਾਂ ਇਸ ਵਿੱਚ ਵੀ ਜੁਗਾੜ ਲਾਇਆ ਕਿ ਇਹ ਫੈਵੀਕੋਲ ਦੇ ਡੱਬੇ ਦਾ ਢੱਕਣ ਸੀ ਤੇ ਇਸ ਵਿੱਚ ਆਪਾਂ ਸ਼ੇਕ ਕਰਕੇ ਤੇ ਤਾਰਾਂ ਨਾਲ ਉੱਤੇ ਲਮਕਾ ਦਿੱਤਾ ਤੇ ਮਿੱਟੀ ਦੇ ਬਰਤਨ ਵਿੱਚ ਪਾਣੀ ਪਾ ਦਿੱਤਾ ਤਾਂ ਜੋ ਪਾਣੀ ਠੰਡਾ ਰਹੇ। ਤੇ ਇਸ ਵਿੱਚ ਵੀ ਅਸੀਂ ਸਰੀਆ ਲਾ ਕੇ ਉੱਤੇ ਪਲੇਟ ਲਾਈ ਹੈ ਤੇ ਉੱਤੇ ਇਹਨਾਂ ਦੀ ਦਾਣੇ ਵਾਲੀ ਪਲੇਟ ਲੱਗੀ ਹੋਈ ਹੈ। ਚਲੋ ਪਾਣੀ ਵੀ ਚੇਂਜ ਕਰ ਦਾਂਗੇ। ਪਹਿਲੇ ਤੇ ਤੁਹਾਨੂੰ ਇਹ ਦਿਖਾਉਂਦੇ ਆ, ਇਹ ਛੋਟੇ ਛੋਟੇ ਹੋਮਸ ਬਣਾਏ ਹੋਏ ਆ ਤੇ ਦੋ ਹੋਮਸ ਅਸੀਂ ਬਾਜ਼ਾਰੋਂ ਲਿਆਂਦੇ ਸੀ, ਉਹਨਾਂ ਨੂੰ ਡੈਕੋਰੇਟ ਕਰਤਾ ਗਿਆ। ਇਹ ਹੋਮ ਅਸੀਂ ਲੋਕਡਾਊਨ ਵਿੱਚ ਬਣਾਇਆ ਸੀ। ਤੁਹਾਨੂੰ ਦਿਖਾਣਾ, ਇੱਧਰ ਵੇਖੋ, ਆਪਾਂ ਇਸ ਦੇ ਵਾਸਤੇ ਗ੍ਰੈਂਡ ਐਂਟਰੀ ਵੀ ਰੱਖੀ ਹੈ। ਇਹ ਦੇਖੋ, ਚਲੋ ਇਹਨੂੰ ਬੰਦ ਕਰ ਦਿੰਨੇ ਆ। ਤੇ ਉਸ ਵਿੱਚ ਵੀ ਇੱਕ ਚਿੜੀ ਬੈਠੀ ਹੋਈ ਹੈ। ਆਪਾਂ ਜ਼ਿਆਦਾ ਛੇੜ ਨਹੀਂ ਰਹੇ। ਚਲੋ ਹੁਣ ਇੱਕ ਚੀਜ਼ ਇਹਨਾਂ ਦੀ ਬਹੁਤ ਫੇਵਰੇਟ ਦੱਸਦਾ ਵਾਂ। ਇਹ ਇਹਨਾਂ ਦੀ ਫੇਵਰੇਟ ਚੀਜ਼ ਹੈ ਇਟਾਲੀਅਨ ਬੇਜ਼ਲ। ਇਹਨਾਂ ਨੂੰ ਪੰਜਾਬੀ ਵਿੱਚ ਨਿਆਜ਼ਬੋਝ ਵੀ ਕਿਹਾ ਜਾਂਦਾ ਹੈ। ਇਹ ਇਹਨਾਂ ਨੂੰ ਬਹੁਤ ਪਸੰਦ ਆਉਂਦੀ ਹੈ ਤੇ ਚਲੋ ਇਹਨਾਂ ਨੂੰ ਖਵਾਉਂਦੇ ਆ। ਇਹਨਾਂ ਨੇ ਸਾਰਿਆਂ ਨੇ ਮੇਰੇ ਹੱਥ 'ਚ ਆ ਜਾਣਾ। ਇਹਨਾਂ ਨੂੰ ਹੁਣ ਸਾਡੇ ਤੇ ਬਹੁਤ ਵਿਸ਼ਵਾਸ ਹੋ ਗਿਆ, ਕੋਲ ਕੋਲ ਹੀ ਰਹਿੰਦੀ ਹੈ ਤੇ ਕਦੀ ਸਿਰ ਤੇ ਬਹਿੰਦੀ ਹੈ, ਕਦੀ ਹੱਥ ਤੇ ਬਹਿੰਦੀ ਹੈ। ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਹੁਣ। ਇਹ ਤਿੰਨ ਚਿੜੀਆਂ ਹੈਗੀਆਂ ਇਹਨਾਂ ਦੇ ਸਭ ਤੋਂ ਵੱਡੇ ਗਰੁੱਪ ਦੀਆਂ ਲੀਡਰ। ਸੱਤਾਂ ਨਾਲ ਤੁਹਾਨੂੰ ਮਿਲਾਨੇ ਆ। ਤਿੰਨ ਇਹ, ਇਹ ਫੋਰਥ, ਅੰਦਰ ਜਿਹੜੀ ਹੈਗੀ ਆ ਉਹ ਫਿਫਥ ਹੈ, ਸਿਕਸਥ ਹੈ ਤੇ ਇੱਕ ਪੱਖੇ ਤੇ ਬੈਠੀ ਹੋਈ ਹੈ। ਇਹਨੂੰ ਵੀ ਆਪਾਂ ਬਾਹਰ ਬੁਲਾਉਂਦੇ ਆ।
ਇੱਧਰ ਵੇਖ।
ਹੋਪ ਤੁਹਾਨੂੰ ਮੇਰੇ budgies ਤੇ ਮੇਰੇ budgies ਦਾ ਰੂਮ ਪਸੰਦ ਆਇਆ ਹੋਵੇਗਾ। ਮਿਲਾਂਗੇ ਨੈਕਸਟ ਵੀਡੀਓ 'ਚ। ਬਾਏ।